ਸਾਡੇ ਘਰ ਦੇ ਵਿੱਚ ਕਈ ਚੀਜ਼ਾਂ ਐਸੀਆਂ ਜਿਹੜੀਆਂ ਸਾਨੂੰ ਕਿਸੇ ਜੋਤਸ਼ੀ ਕੋਲੇ ਜਾਣ ਦੀ ਲੋੜ ਨਹੀਂ। ਪਿੱਤਲ ਦੀ ਪ੍ਰਾਤ 'ਚ ਆਟਾ ਗੁੰਨੋ, ਰਸੋਈ 'ਚ ਸਫਾਈ ਜ਼ਿਆਦਾ ਰੱਖੋ। ਔਰ ਘਰ ਦੇ ਵਿੱਚ ਮੈਂ ਇੱਕ ਚੀਜ਼ ਦੱਸਣ ਲੱਗਿਆ ਤੁਹਾਨੂੰ, ਘਰ ਦੇ ਚਾਰੋਂ ਦਿਸ਼ਾਵਾਂ ਦੇ ਵਿੱਚ ਤੁਸੀਂ ਨਮਕ ਰੱਖ ਦਿਓ ਕੰਚ ਦੀ ਕੌਲੀ 'ਚ। ਉਹ ਤੁਸੀਂ ਨਮਕ 3-4 ਦਿਨਾਂ ਬਾਅਦ ਦੇਖੋਗੇ, ਜਿਸ ਸਾਈਡ ਤੇ ਨਮਕ ਦੇ ਵਿੱਚ ਪਾਣੀ ਆ ਜਾਵੇ, ਸਮਝ ਲਓ ਕਿ ਉੱਥੇ ਵਾਸਤੂ ਦੋਸ਼ ਹੈਗਾ, ਉੱਥੇ ਕੋਈ ਨੈਗੇਟਿਵਿਟੀ ਬਹੁਤ ਜ਼ਿਆਦਾ ਹੈ। ਉਹਨੂੰ ਤੁਸੀਂ ਨਮਕ ਨੂੰ ਫਿਰ ਚੇਂਜ ਕਰ ਦਿਓ। ਤੁਸੀਂ 2-4 ਵਾਰੀ ਚੇਂਜ ਕਰੋਗੇ, ਉਹ ਨਮਕ ਨੇ ਤੁਹਾਡੀ ਸਾਰੀ ਨੈਗੇਟਿਵਿਟੀ ਖਿੱਚ ਲੈਣੀ ਹੈ, ਤੁਹਾਡੇ ਘਰ ਦੇ ਵਿੱਚ ਕਲੇਸ਼, ਬਰਕਤ ਪੈਣੀ ਸ਼ੁਰੂ ਨਹੀਂ, ਤੁਹਾਨੂੰ ਜ਼ਿਆਦਾ ਤੌਰ ਤੇ ਵਾਸਤੂ ਕਰਾਉਣ ਦੀ ਲੋੜ ਹੀ ਨਹੀਂ ਪੈਣੀ। ਇੱਕ ਸਿਰਫ ਨਮਕ ਦੇ ਵਿੱਚ ਇੰਨੀ ਤਾਕਤ ਹੈ। ਲੇਕਿਨ ਅਸੀਂ ਲੋਕ ਜਿਹੜੇ ਆ ਵਧੀਆ ਤੋਂ ਵਧੀਆ ਬੰਦੇ ਬੁਲਾ ਕੇ ਪੁੱਛਦੇ ਹਾਂ ਕੀ ਉਪਾਅ ਕਰੀਏ, ਲੇਕਿਨ ਉਪਾਅ ਕਰਨ ਵਾਲੇ ਬੰਦੇ ਦੇ ਵਿੱਚ ਹੁਣ ਦੇਖੋ, ਜੇ ਕਿਸੇ ਬੰਦੇ ਨੂੰ ਅਸੀਂ ਦਿੱਲੀਓਂ ਬੁਲਾਵਾਂਗੇ ਤੇ ਪੰਜਾਬ ਦਾ ਫਰਕ ਹੋਊਗਾ, ਹਿਮਾਚਲ ਵਾਲੇ ਬੰਦੇ ਬੁਲਾਵਾਂਗੇ ਉੱਥੇ ਫਰਕ ਹੋਊਗਾ, ਜਿਹੜੀ ਸਟੇਟ 'ਚ ਬੰਦਾ ਬੈਠਾ ਉੱਥੇ ਦਾ ਵਾਸਤੂ ਵੀ ਅਲੱਗਾ ਹੋਊਗਾ।